ਕਿੱਦਾਂ ਮਾਤਾ?
ਠੀਕ ਹੈ, ਆ ਗਿਆ ਵਾ?
ਆਹੋ, ਆ ਗਿਆ।
ਹਾਂ, ਫਿਰ ਜਿੱਧਰ ਗਿਆ ਹਾਂ ਉਹ ਕੰਮ ਹੋ ਗਿਆ?
ਹੋ ਗਿਆ, ਹੋ ਗਿਆ। ਹੂੰ, ਹੋਰ ਕੀ ਕਰੀ ਜਾਣੀ?
ਉਹਨੇ ਕੱਪੜੇ ਧੋਤੇ ਹੀ ਸੁੱਕੇ ਹੀ, ਤੇ ਮੈਂ ਹੁਣ ਦੂਰੇ ਕਰਕੇ ਰੱਖ ਲਾਂ, ਨਹੀਂ ਤੇ ਪਏ ਰਹਿਣੇ ਆ।
ਹਾਂ। ਠੀਕ ਹੈ।
ਮੈਂ ਦੂਰੇ ਕਰਕੇ ਨਾਲ ਸਾਂਭ ਹੀ ਲਵਾਂ।
ਹਾਂ, ਠੀਕ ਠੀਕ। ਹੋਰ ਨਵੀਂ ਤਾਜੀ?
ਕੋਈ ਨੀ, ਨਵੀਂ ਤਾਜੀ ਤੂੰ ਸੁਣਾ, ਜਿੱਧਰ ਗਿਆ ਹਾਂ।
ਪਾਰਟੀ ਬਣ ਗਈ ਆ ਤੇ।
ਬਣ ਗਈ ਆ?
ਹਾਂ।
ਵਧੀਆ ਹੋ ਗਿਆ ਫਿਰ।
ਹਾਂ।
ਲੋੜ ਬੜੀ ਸੀ ਓਦਾਂ ਹਨਾ।
ਹੂੰ। ਹੋਰ?
ਕੋਈ ਨੀ, ਬਸ ਠੀਕ ਹੈ। ਪਾਣੀ ਪੂਣੀ ਪੀਣਾ ਹੀ?
ਮੈਂ ਕਿਹਾ ਪਾਣੀ ਬਸ ਪੀਤਾ। ਮੈਂ ਕਿਹਾ ਦੂਜਾ ਕਿਸੇ ਨੂੰ ਦੱਸਣਾ ਨਹੀਂ ਆ।
ਨਹੀਂ ਨਹੀਂ, ਮੈਂ ਕੁਛ ਦੇਣਾ ਜਿਹੜਾ ਦੱਸ ਦੂੰਗੀ ਕਿਸੇ ਨੂੰ।
ਹਾਂ, ਤੈਨੂੰ ਪਤਾ ਬੁੜੀਆਂ ਦੀ ਗੱਲਾਂ ਨਿਕਲ ਹੀ ਜਾਂਦੀਆਂ ਹੁੰਦੀਆਂ ਵਿੱਚੋਂ।
ਨਹੀਂ, ਮੈਂ ਨਹੀਂ ਦੱਸਦੀ। ਨਹੀਂ ਨਹੀਂ, ਮੈਂ ਉਹਨਾਂ ਬੁੱਢੀਆਂ ਵਿੱਚੋਂ ਬੁੱਢੀ ਨਹੀਂ ਆ ਵੀ ਜਿਹੜੇ ਆਪਣੇ ਘਰ ਦੇ ਭੇਤ ਆਪ ਹੀ ਖੋਲ ਲੈਣ।
ਹਾਂ। ਹਾਂ।
ਮਹਾਂ ਤੇ ਕਿਤੇ ਗੱਲ ਬਣੀ ਆ।
ਹਾਂ, ਉੱਥੇ ਬੜੇ ਲੋਕੀ ਆਏ, ਲੋਕਾਂ ਦੇ ਪਰ ਨਿਕਲੀ ਨਹੀਂ, ਮੇਰੀ ਕਮੇਟੀ ਨਿਕਲ ਆਈ।
ਤੇ ਚੱਲ ਚੰਗਾ ਹੋਇਆ ਤੂੰ।
ਹਾਂ, ਤੇ ਕਿਸੇ ਨੂੰ ਦੱਸਣਾ ਨਹੀਂ ਆਪਾਂ, ਤੇ ਚੁੱਪ ਚਪੀਤੇ ਆਪਾਂ ਚੁੱਕ ਕੇ ਲਿਆਉਣੀ ਹੈ।
ਚੱਲ ਠੀਕ ਹੈ।
ਕਿਸੇ ਨਾਲ ਗੱਲ ਨਾ ਕਰੀ, ਮੈਂ ਤੈਨੂੰ ਬਾਰ-ਬਾਰ ਕਹੀ ਜਾਂਦਾ।
ਨਹੀਂ ਕਰਦੀ ਪੁੱਤ, ਦੱਸ ਤੂੰ ਮੈਨੂੰ ਐਡਾ ਕਿਤੇ ਸਮਝਿਆ ਵੀ ਮੈਂ ਗੱਲ ਕਰ ਦੂੰਗੀ?
ਹਾਂ, ਠੀਕ।
ਮੈਂ ਨਹੀਂ ਕਰਦੀ ਗੱਲ। ਚੱਲ ਇਹ ਆ ਵੀ ਚੱਲ ਆ ਜਿਹੜਾ ਪੈਸੇ ਮਿਲ ਜਾਣਗੇ ਨਾ ਕਮੇਟੀ ਦੇ, ਆ ਜਿਹੜਾ ਥੋੜਾ ਬਹੁਤਾ ਘਰ ਦਾ ਕੰਮ ਕਰਨ ਵਾਲਾ ਥੋੜਾ ਬਹੁਤਾ ਇਹ ਕਰ ਲਾਂਗੇ ਤੇ ਥੋੜਾ ਬਹੁਤਾ ਬਾਕੀ ਜਮ੍ਹਾਂ ਕਰਾ ਦਾਂਗੇ, ਕਿਤੇ ਔਖੀ ਟਾਈਮ ਤੇ ਕੰਮ ਆਉਣਗੇ।
ਹਾਂ। ਹੂੰ। ਆ ਜਾਵਾਂ ਕਰਾਂ ਔਖੇ ਟਾਈਮ ਕੰਮ ਹਾਂ।
ਹਾਂ, ਤੇ ਤੂੰ ਵੀ ਨਾ ਕਿਸੇ ਯਾਰ ਦੋਸਤ ਨਾਲ ਗੱਲ ਕਰਦੇ।
ਮੈਂ ਕੀ ਮੈਂ ਤੇ ਮੈਂ ਤੈਨੂੰ ਪਤਾ ਮੈਂ ਕਿੰਨਾ ਚਿਰ ਜਾਂਦਾ ਬਾਹਰ, ਕੇ ਘਰੇ ਆ ਕੇ ਮੈਂ ਸੌ ਜਾਂਦਾ ਬਸ।
ਆਹੋ ਆਹੋ।
ਮੈਂ ਕਿਸੇ ਨਾਲ ਕਦੋਂ ਜਾਵਾਂ ਬਾਹਰ?
ਪੈਸੇ ਕੋ- ਕੀ ਆਂਦੇ ਨੇ ਕਿ ਪਤਾ ਲੱਗ ਜੇ ਨਾ ਲੋਕੀ ਤੇ ਫਿਰ ਮੰਗਣ ਵਾਲੇ ਛੱਡਦੇ ਨਹੀਂ ਆ।
ਮੰਗਣ ਵਾਲੇ ਫਿਰ ਲੋਕਾਂ ਦੇ ਅੱਖ ਹੋ ਜਾਂਦੀ, ਹਾਂ ਵੀ ਇਹਨਾਂ ਕੋਲ ਪੈਸਾ ਆਇਆ ਹੈ।
ਆਹ ਕੋਈ ਇਧਰੋਂ ਆ ਗਿਆ ਮੈਨੂੰ ਪੰਜ ਦਾ ਪੰਜ ਹਜ਼ਾਰ ਦੇ ਦੇ, ਕੋਈ ਇਧਰੋਂ ਆ ਗਿਆ ਦਸ ਹਜ਼ਾਰ ਦੇ ਦੇ, ਤੇ ਬਾਅਦ ਚ ਲੈਣ ਵਾਲੇ ਲੋਕਾਂ ਦੀਆਂ ਅੱਖਾਂ ਹੋਰ ਹੁੰਦੀਆਂ ਤੇ ਦੇਣ ਵਾਲੀ ਹੋਰ ਹੁੰਦੀਆਂ।
ਹਾਂ। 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 ਹੋਰ ਹੁੰਦੀਆਂ। ਹਾਂ, ਉਹ ਗੱਲ ਆ ਨਾ।
ਆਹੋ, ਅਸੀਂ ਤੇ ਆਪ ਮਹਾ ਸ਼ੁਕਰ ਕੀਤਾ ਮਹਾਰਾਜ ਦਾ, ਸ਼ੁਕਰ ਬਾਬਾ ਕਿਤੇ ਸਾਡੀ ਕਮੇਟੀ ਨਿਕਲ ਆਈ।
ਹਾਂ। ਹੂੰ।
ਮੈਨੂੰ ਤੇ ਆਪ ਉਮੀਦ ਨਹੀਂ ਸੀ ਵੀ ਨਿਕਲ ਆਊਗੀ।
ਹਾਂ। ਨਹੀਂ, ਉਹ ਮੈਂ ਕਹਿੰਦਾ ਕੋਈ ਨੀ, ਢਾਡੀ ਕੱਢਣਾ, ਉਹ ਇਹਨਾਂ ਨੇ ਚੋਰੀ ਛਿਪੇ ਕੱਢੀ ਆ ਪਰਚੀ।
ਅੱਛਾ ਅੱਛਾ, ਚੱਲ ਇਹ ਵੀ ਚੰਗਾ ਜਿਹੜਾ ਕੱਢ ਦਿੱਤੀ ਹੈ।
ਹਾਂ। ਹਾਂ। ਹੂੰ।
ਬਾਕੀ ਕੋਈ ਨਹੀਂ ਆ, ਕੱਲ ਕਹਿੰਦੇ ਪੈਸੇ ਆ ਕੇ ਲੈ ਜਾਓ, ਤੇ ਮੈਂ ਕਿਹਾ ਕੋਈ ਨਹੀਂ, ਆ ਕੇ ਤੇ ਪੈਸੇ ਲੈ ਜਾਣਾ ਤੁਹਾਡੇ ਕੋਲ।
ਚਲ ਠੀਕ ਹੈ, ਦੋ ਤਿੰਨ ਤੇ ਪਹਿਲਾਂ ਮੈਂ ਗਰਮੀਆਂ ਵਾਲੇ ਸੂਟ ਸਮਾਉਂਗੀ।
ਹੂੰ। ਆਹੋ, ਤੁਹਾਡੇ ਸੂਟਾਂ ਨੇ ਅੱਗ ਲਾਈ ਸੂਟਾਂ ਦੀ।
ਹਾਏ ਵੇ, ਮੇਰਾ ਸੂਟ ਨਹੀਂ ਪਤਾ ਹੈਗਾ ਮੈਂ।
ਹਾਂ, ਸੂਟ ਆ ਢੇਰ ਕਿੰਨਾ ਲੱਗਾ ਬਾਏ ਸਾਹਿਬ।
ਆਏ ਤੇ ਖਰਾਬ ਹੋ ਗਿਆ।
ਖਰਾਬ ਐਵੇਂ ਹੋ ਗਈ ਖਰਾਬ।
ਹਾਂ, ਵੇਖਾਂ ਕੋ ਸੂਟ ਪਾਉਣ ਵਾਲਾ ਵੇ, ਰੰਗ ਸਾਰੇ ਭ੍ਰਿਸ਼ਟੇ ਗਏ ਆ।
ਹਾਂ ਵੇ, ਆਹ ਰੰਗ ਭੇਟੇਗਾ।
ਹਾਂ
ਹੁਣ ਪੈਸੇ ਆ ਗਏ ਤੁਹਾਨੂੰ, ਤੇਰੀ ਹਵਾ ਹੀ ਬਦਲ ਗਈ ਆ ਤੇ
ਹਾਂ, ਮੈਂ ਸੂਟ ਸਵਾਉਣੇ ਸੋਹਣੇ ਦੋ ਚਾਰ, ਪਹਿਲਾਂ ਮੈਂ ਸੂਟ ਸਵਾ, ਪਹਿਲਾਂ ਤਾਂ ਮੈਂ ਸੂਟ ਸਵਾਉਂਗੀ ਦੋ ਚਾਰ, ਫਿਰ ਇਹ ਦੋ ਕੁ ਜੁੱਤੀਆਂ ਲਾਉਂਗੀ।
ਸਮਾਈ ਜਾਈ ਤੇ। ਹਾਂ। ਹਾਂ।
ਹਾਂ, ਇੱਕ ਮੇਰਾ ਪਰਸ ਨਹੀਂ ਹੈਗਾ, ਉਹਦੀਆਂ ਟ- ਤਣੀਆਂ ਟੁੱਟ ਗਈਆਂ, ਉਹ ਵੀ ਲਾਉਂਗੀ।
ਹਾਂ, ਠੀਕ ਹੈ।
ਹਾਂ।
ਚੱਲ ਕੋਈ ਨੀ, ਲਈ ਜਾਈ, ਪੈਸੇ ਫੜਾ ਦੇਣੇ ਆਪੇ, ਜੋ ਮਰਜ਼ੀ ਕਰਜੀ ਲਈ ਜਾਈ।
ਆਹੋ। ਹਾਂ ਆਹੋ, ਨਹੀਂ ਪਰ ਮੈਂ ਏਡੀ ਵੀ ਸ਼ਦੈਣ ਥੋੜੀ ਆ ਵੀ ਸਾਰੇ ਮੈਂ ਇਹਨਾਂ ਕੰਮਾਂ 'ਚ ਡਾ ਦੂੰ, ਮੈਂ ਰੱਖੂੰਗੀ।
ਠੀਕ ਠੀਕ ਹੈ।
ਹਾਂ, ਤੂੰ ਬਸ ਪੈਸੇ ਲਿਆ ਕੇ ਮੇਰੇ ਹੱਥ 'ਚ ਧਰ ਦੀ।
ਆਹੋ, ਤੂੰ ਤੇ ਲੁੱਡੀਆਂ ਪਾ ਹੋਣਗੇ।
ਹਾਂ। ਲੈ ਲੁੱਡੀਆਂ, ਮੈਂ ਤਾਂ ਡੇ ਮੇਰਾ ਤਾਂ ਇਰਾਦਾ ਹੈ ਵੀ ਡੀਜੇ ਲਿਆ ਕੇ ਤੇ ਮੈਂ ਇੱਥੇ ਭੰਗੜੇ ਪਾਵਾਂ।
ਆਹੋ, ਤੂੰ ਲੋਕਾਂ ਨੂੰ ਦੱਸ ਕੇ ਉਹ ਗੱਲ ਹੋਈ ਕਿ ਨਹੀਂ ਬੁੜੀਆਂ ਦੀ ਗੱਲ?
ਨਹੀਂ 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 ਨਹੀਂ
ਤੂੰ ਲੋਕਾਂ ਨੂੰ ਦੱਸਣਾ ਹੈ, ਜੇ ਪਤਾ ਲੱਗ ਗਿਆ ਵੇਖ ਆਪਣੇ ਹਿਸਾਬ ਆਪੇ ਫਿਰ।
ਨਹੀਂ ਨਹੀਂ ਪੁੱਤ, ਦੱਸ ਮੈਂ ਏਡੀ ਕਿਤੇ ਸ਼ਦੈਣ, ਮੈਂ ਤਾਂ ਮਜ਼ਾਕ ਕਰਨ ਡਈ ਆ।
ਹਾਂ। ਹੂੰ।
ਆਹੋ, ਡੀਜੇ ਲਾ ਕੇ ਤੇ ਮੈਂ ਕਿਤੇ ਇਹਦੇ ਥੋੜ੍ਹਾ ਵੀ ਐਵੇਂ ਡਾ ਦੇਣੇ ਪੈਸੇ।
ਹਾਂ।
ਪੈਸਾ ਪਤਾ ਵੀ ਆ ਕਿੱਦਾਂ ਪੈਸਾ ਬਣਦਾ ਵਾ।
ਹੂੰ।
ਆਹ, ਮੈਨੂੰ ਤਾਂ ਆਪ ਉਮੀਦ ਨਹੀਂ ਸੀ। ਚੱਲ ਚੰਗਾ ਯਾਰ।
ਚੱਲ ਠੀਕ ਆ, ਮੂੰਹ ਹੱਥ ਧੋ ਕੇ ਆਉਣਾ ਹੈ।
ਚੰਗਾ, ਮੂੰਹ ਹੱਥ ਧੋਲਾ ਤੂੰ ਤੇ ਆਹੋ ਨਹਾ ਨੂਹ ਲਾ ਤੇ ਫਿਰ ਮੈਂ ਰੋਟੀ ਦੇਣੀ ਆ ਤੈਨੂੰ।
ਆ ਮੈਂ ਨਹਾ ਨੂੰ ਲਵਾਂ ਨਾਲੇ। ਠੀਕ ਠੀਕ।
ਹਾਂ, ਮੈਂ ਦੇਣੀ ਰੋਟੀ।
ਠੀਕ।
ਹਾਂ, ਤੇ ਜ਼ਿਆਦਾ ਵਧੀਆ ਹੀ ਹੋ ਗਿਆ ਆਪਣਾ, ਕਮੇਟੀ ਨਿਕਲ ਆਈ, ਲੱਖ ਰੁਪਈਏ ਦੀ ਕਮੇਟੀ ਨਿਕਲੀ ਸਾਡੀ। ਹਾਂ। ਯਕੀਨ ਨਹੀਂ ਹੋਣ ਡਿਆ ਵੀ ਸਾਡੀ ਕਮੇਟੀ ਨਿਕਲ ਆਈ ਆ। ਪਹਿਲੋਂ ਤੇ ਆਹ ਜਿਹੜੀ ਕੰਧ ਇਹ ਕੱਢਾਂਗੇ, ਇਹ ਕਮਰੇ ਨੂੰ ਸਵਾਰਾਂਗੇ ਪਹਿਲੋਂ, ਤੇ ਫੇਰ ਮੈਂ ਲਵਾਂਗੀ, ਨਹੀਂ ਨਹੀਂ, ਪਹਿਲੋਂ ਤੇ ਮੈਂ ਲਵਾਂਗੀ ਸੂਟ, ਪਹਿਲੋਂ ਮੈਂ ਆਪਣੇ ਸੂਟ ਲਵਾਂਗੀ, ਫਿਰ ਮੈਂ ਪਾਰਲਰ ਤੇ ਜਾਊਂਗੀ, ਥੋੜਾ ਬਹੁਤਾ ਆ ਫੇਸ਼ੀਅਲ ਫੂਸ਼ੀਅਲ ਜਿਹਾ ਜਿਹੜਾ ਇਹ ਕਰਾਉਂਗੀ। ਆ ਵਾਲ ਕੀ ਆਂਦੇ ਹੁੰਦੇ ਨੀ ਉਹ ਨੀ, ਕੋਮਲ ਨੂੰ ਪਤਾ ਕੀ ਵਾਲ ਕਰਾਉਂਦੇ ਹੁੰਦੇ, ਰਿਮੋਂਡਿੰਗ ਕਿ ਕੀ ਸਟਰੇਟ ਜੇ, ਉਹ ਕਰਾਉਂਗੀ ਥੋੜੀ ਬਹੁਤਾ ਮੈਂ ਵੀ ਆਪਣਾ ਕੀ ਮੇਕ ਓਵਰ ਕੀ ਕਹਿੰਦੇ ਹੁੰਦੇ ਆ, ਕੋਮਲ ਨੂੰ ਆਉਂਦੀ ਅੰਗਰੇਜ਼ੀ, ਮੈਨੂੰ ਤੇ ਆਉਂਦੀ ਨਹੀਂ ਸੜ ਜਾਣੀ। ਆਹੋ, ਉਹ ਕਰਾਉਂਗੀ, ਹੁਲੀਆ ਹਲੀਆ ਬਦਲ ਲੂੰ ਆਪਣਾ, ਤੇ ਫੇਰ ਕਰਾਵਾਂਗੇ ਆ ਘਰ ਦਾ ਥੋੜਾ ਬਹੁਤਾ ਜਿਹੜਾ ਕੰਮ ਆ, ਜਿਹੜੇ ਬਚਣਗੇ ਉਹ ਫਿਰ ਜਮ੍ਹਾਂ ਕਰਾ ਦਾਂਗੇ। ਸ਼ੁਕਰ ਕਿਤੇ ਸਾਡੇ ਕੋਲ ਕਿਹੜਾ ਲੱਖ ਰੁਪਈਆ ਕਦੀ ਨਹੀਂ ਮੈਂ ਜ਼ਿੰਦਗੀ 'ਚ ਵੇਖਿਆ। ਕੋਮਲ ਨੂੰ ਪੁੱਛਦੀ ਆ ਵੀ ਆਹ ਕੀ ਕਹਿੰਦੇ ਆ ਵਾਲਾਂ ਵੂਲਾਂ ਨੂੰ ਕੀ ਕਰਾਉਣਾ, ਸਮੂਥਿੰਗ ਸਮੂਥਿੰਗ ਜੇ, ਕੋਮਲ ਨੂੰ ਪੁੱਛਦੀ ਆ। ਨੀ ਕੋਮਲ, ਕੋਮਲ,
ਹਾਂਜੀ।
ਉਰੇ ਆ।
ਉਰੇ ਆ, ਇੱਥੇ ਬਹਿ।
ਹਾਂਜੀ, ਕੀ ਹੋਇਆ ਵਾ? ਕੱਲੇ ਬੋਲੀ ਜਾਂਦੇ, ਮੈਨੂੰ ਉਧਰ ਆਵਾਜ਼ ਆਉਂਦੀ।
ਕੱਲੇ ਬੋਲ, ਮੈਂ ਕਿਤੇ ਸ਼ਦੈਣ ਹੋ ਗਈ? ਮੈਂ ਕੱਲੀ ਬੋਲੀ ਜਾਂਦੀ ਆ।
ਮੈਨੂੰ ਤਾਂ ਇਹੋ ਡਰ ਪੈ ਗਿਆ, ਕੀ ਹੋਇਆ?
ਨਹੀਂ, ਮੈਨੂੰ ਨਾ ਇਹ ਗੱਲਾਂ ਮੈਂ ਤੈਨੂੰ ਬਾਅਦ ਚ ਦੱਸੂ, ਪਹਿਲਾਂ ਮੇਰੀ ਗੱਲ ਦਾ ਜਵਾਬ ਦੇ। ਆ ਕੀ ਕਰਾਉਂਦੇ ਹੁੰਦੇ ਆ ਮੂੰਹ ਤੇ ਬਲੀਚਿੰਗ, ਫੇਸ਼ੀਅਲ, ਕੀ ਕਹਿੰਦੇ ਇਹਨੂੰ ਇਹਨਾਂ ਨੂੰ?
ਬਲੀਚ ਤੇ ਫੇਸ਼ੀਅਲ,
ਫੇਸ਼ੀਅਲ। ਆ ਵਾਲ ਜਿਹੜੇ ਕਰਾਉਂਦੇ ਹੁੰਦੇ ਸੇ ਕੀ?
Keratin smoothing.
ਹਾਂ, ਇਹ ਹੋਰ ਵੀ ਕਈ ਕੁਛ ਹੁੰਦਾ ਕਰਾਉਣ ਵਾਲਾ ਹਨਾ, ਮੇਕੀ ਮੇਕਓਵਰ ਜਿਹਾ ਕੀ ਕਹਿੰਦੇ ਹੁੰਦੇ,
ਹੂੰ ਮੇਕਓਵਰ, ਹੁਲੀਆ ਥੋੜਾ ਜਿਹਾ ਚੇਂਜ ਹੋ ਜਾਂਦਾ।
ਬਦਲਣਾ ਜਿਹਦਾ ਬੰਦਾ ਪਛਾਣਿਆ ਨਹੀਂ ਜਾਂਦਾ ਹਨਾ। ਇਹ ਕਿੰਨਾ ਕੁ ਖਰਚਾ ਆ ਜਾਂਦਾ ਉਹ ਭਲਾ ਇਹ ਸਾਰੀਆਂ ਚੀਜ਼ਾਂ ਤੇ?
ਆ ਜਾਂਦਾ, ਵੱਖਰਾ ਵੱਖਰਾ ਰੇਟ ਹੁੰਦਾ ਵਾ ਤੇ
ਤੇਰੀ ਕੋਈ ਜਾਣ ਪਛਾਣ ਚ ਕੋਈ ਹੈਗੀ, ਕੋਈ ਤੇਰੀ ਸਹੇਲੀ ਜਾਂ ਕੋਈ ਜਾਂ ਕੋਈ ਹੋਰ ਜਾਣ ਪਛਾਣ ਹੋ?
ਵੱਖਰਾ ਵੱਖਰਾ ਰੇਟ ਹੁੰਦਾ, ਜਿੰਨੀ ਬੰਦੇ ਤੇ ਮੈਲ ਜੰਮੀ ਹੋਵੇ ਨਾ, ਉਸ ਹਿਸਾਬ ਨਾਲ ਰੇਟ ਹੁੰਦਾ। ਕਿਉਂ ਇੰਨੀਆਂ ਗੱਲਾਂ ਕਾਹਤੋਂ ਪੁੱਛਣ ਤੇ ਕੀ ਹੋਇਆ ਵਾ?
ਵੈਸੇ ਹੀ ਤੂੰ ਫਿਰ ਤੇਰੇ ਜਾਣ ਪਛਾਣ ਚ ਕੋਈ ਹੈਗੀ ਪਾਰਲਰ ਜਿਹਨੂੰ ਤੂੰ ਜਾਣਦੀ ਹੋਵੇਂ, ਕੋਈ ਤੇਰੀ ਸਹੇਲੀ ਹੋਵੇ ਜਿਹਦੀ ਗਾਂਹ ਕੋਈ ਜਾਣ ਪਛਾਣ ਹੋਵੇ?
ਨਹੀਂ, ਸਾਰੀਆਂ ਦਾ ਵਿਆਹ ਹੋ ਗਿਆ ਵਾ।
ਤੂੰ ਹੀ ਇਕੱਲੀ ਰਹਿ ਗਈ ਫਿਰ, ਮਤਲਬ ਆ ਵੀ ਮੈਂ ਵੀ ਸਾਰੀਆਂ ਵਿਆਹੀਆਂ ਗਈਆਂ, ਮੈਂ ਹੀ ਇਕੱਲੀ ਰਹਿ ਗਈ ਆ।
ਹਾਏ ਹਾਏ ਭੈਣਾ, ਆਪੇ ਤੇ ਪੁੱਛੇ ਕੋਈ ਹੈਗੀ ਆ, ਮੈਂ ਪਹਿਲਾਂ ਕਿਹਾ ਨਹੀਂ ਹੈਗੀ, ਫਿਰ ਦੁਬਾਰਾ ਪੁੱਛੇ ਕੋਈ ਹੈਗੀ ਆ, ਫਿਰ ਮੈਂ ਕਹਿ ਤਾ ਵੀ ਨਹੀਂ ਕੋਈ ਨਹੀਂ ਹੈਗੀ, ਸਾਰੀਆਂ ਵਿਆਹੀਆਂ ਗਈਆਂ ਵਾ।
ਤੇ ਗੱਲ ਦੇ ਵਿੱਚ ਇਹ ਵੀ ਨਿਕਲਦੀ ਨਾ ਵੀ ਸਾਰੀਆਂ ਵਿਆਹੀਆਂ ਗਈਆਂ, ਮੈਂ ਹੀ ਰਹਿ ਗਈ ਆ।
ਆ ਵੇ ਭੈਣਾ, ਆ ਵੇ, ਆਪੇ ਤੇ ਕਿਹਾ ਵੀ ਕੋਈ ਹੈਗੀ ਆ, ਮੈਂ ਜਦੋਂ ਕਿਹਾ ਨਹੀਂ ਹੈਗੀ, ਫਿਰ ਤੁਸੀਂ ਹੋਰ ਗੱਲ ਕਰ ਲਓ, ਫਿਰ ਨਾਲ ਦੁਬਾਰਾ ਫਿਰ ਪੁੱਛੇ ਵੀ ਕੋਈ ਹੈਗੀ ਆ, ਮੈਂ ਕੀ ਦੱਸਾਂ, ਸਾਰੀਆਂ ਵਿਆਹੀਆਂ ਗਈਆਂ, ਨਹੀਂ ਨਹੀਂ ਕੋਈ ਹੈਗੀ।
ਨਾਲੇ ਨਾਲੇ ਮੇਰੀ ਗੱਲ ਸੁਣ, ਤੇਰਾ ਨਹੀਂ ਅਜੇ ਮੈਂ ਵਿਆਹ ਕਰਨਾ,
ਤੇ ਮੈਂ ਕਿਹੜਾ ਉੱਥੇ ਬੈਠੀ ਆ ਤਿਆਰ ਹੋ ਕੇ,
ਤੇਰਾ ਨਹੀਂ ਅਜੇ ਵਿਆਹ ਕਰਨਾ ਅਜੇ, ਮੈਂ ਪਹਿਲਾਂ ਆਪਣਾ ਹੁਲੀਆ ਸਵਾਰਨਾ, ਅਜੇ ਤੇ ਮੈਂ ਕੁੜੀ ਚੜੀ ਆ।
ਤੇ ਮੈਂ ਉੱਥੇ ਕਿਹੜਾ ਤਿਆਰ ਹੋ ਕੇ ਬੈਠੀ ਆ?
ਆਹ ਅਜੇ ਚੰਗਾ
ਇੱਕ ਸੱਚ ਹੈ ਤੇ ਹੈਗੀ ਵੈਸੇ ਮੰਨੂ ਮੰਨੂ
ਮੰਨੂ।
ਆਹੋ, ਪਾਰਲਰ ਤੇ ਕਰਦੇ ਆ, ਬੜਾ ਵਧੀਆ ਕੰਮ ਕਰਦੀ ਉਹ।
ਅੱਛਾ ਅੱਛਾ।
ਕਿਉਂ?
ਨਹੀਂ ਕਿਉਂ ਮੈਂ ਤੈਨੂੰ ਦੱਸਾਂ, ਪਰ ਗੱਲ ਨਹੀਂ ਕਰਨੀ ਤੂੰ ਕਿਸੇ ਨਾਲ।
ਮੈਂ ਨਹੀਂ ਕਰਦੀ, ਤੁਸੀਂ ਬੀਬੀਆਂ ਕਰਦੀਆਂ ਜੇ।
ਵੀਰ ਵੀਰ ਤੇਰਾ ਮੈਨੂੰ ਮਨਾ ਕਰਕੇ ਗਿਆ ਵੀ ਮੰਮੀ ਇਹ ਗੱਲ ਕਿਸੇ ਨਾਲ ਨਹੀਂ ਕਰਨੀ, ਮਾਤਾ ਇਹ ਗੱਲ ਪਰਦੇ ਦੇ ਵਿੱਚ ਹੀ ਰਵੇ।
ਜੇ ਉਹਦੀ ਗੱਲ ਫਿਰ ਤਾਂ ਮੈਂ ਡਾਊਂਗੀ।
ਨਹੀਂ ਉਹਨੇ ਨਹੀਂ, ਉਹ ਆਂਦਾ ਕਿਸੇ ਨਾਲ ਗੱਲ ਨਹੀਂ ਕਰਨੀ।
ਹਾਂ
ਵੀਰ ਤੇਰੇ ਨੇ ਕਮੇਟੀ ਪਾਈ ਸੀ ਬਾਹਰ ਲੱਖ ਰੁਪਈਏ ਵਾਲੀ, ਤੇ ਉਹ ਅੱਜ ਉਹਦੀ ਪਰਚੀ ਨਿਕਲ ਆਈ ਹੈ ਤੇ ਪ- ਕਮੇਟੀ ਨਿਕਲ ਗਈ ਉਹਦੀ।
ਹੂੰ
ਤੇ ਉਹ ਮੈਨੂੰ ਅੱਜ ਹੁਣ ਆ ਕੇ ਦੱਸਣ ਡਿਆ ਵੀ ਮਾਤਾ ਆਪਣੀ ਕਮੇਟੀ ਗਈ ਉਹ ਨਿਕਲ, ਤੇ ਪਰ ਇਹ ਆ ਵੀ ਕਿਸੇ ਨਾਲ ਗੱਲ ਨਾ ਕਰਿਓ ਬਾਹਰ।
ਹੂੰ
ਕਮੇ- ਜੇ ਕਿਸੇ ਦੀ ਕਮੇਟੀ ਨਿਕਲੀ ਆ ਤੇ ਲੋਕੀ ਪੈਸੇ ਮੰਗਣ ਵਾਲੇ ਤਾਂ ਪਹਿਲੋਂ ਆ ਕੇ ਬੂਹੇ ਤੇ ਖਲੋ ਜਾਂਦੇ ਆ ਵੀ ਸਾਨੂੰ ਪੰਜ ਹਜ਼ਾਰ ਦੇ ਦਿਓ, ਦਸ ਹਜ਼ਾਰ ਦੇ ਦਿਓ।
ਮੇਰਾ ਤਾਂ ਪੰਜ ਹਜ਼ਾਰ ਰੁਪਇਆ ਲੈਣ ਵਾਲਾ ਉਹਦੇ ਕੋਲ।
ਚੱਲ ਦੇ ਦੂਗਾ, ਉਹ ਘਰੇ ਹੀ ਰਹਿਣੇ ਆ। ਤੂੰ ਕਿਤੇ ਲੈ ਕੇ ਪੰਜ ਹਜ਼ਾਰ ਚੱਲ ਜਾਣਾ ਕਿ ਉਹਨੇ ਕਿਤੇ ਲੈ ਕੇ ਚੱਲ ਜਾਣਾ? ਹੁਣ ਵਿਚਾਰੇ ਨੇ ਚੱਲ ਜਾ ਜੇ ਚੁੱਕੀ ਆ ਤੇ ਉਹਨੇ ਸਾਨੂੰ ਹੀ ਲਿਆ ਕੇ ਦੇਣੀ ਆ।
ਉਹਨੇ ਚੱਲ ਜਾਣਾ।
ਹੈ ਉਹਨੇ ਕਿਹੜਾ ਬਾਹਰ ਕਿਸੇ ਨੂੰ ਫੜਾ ਆਉਣੀ ਆ?
ਵੇਖ ਲਈ ਤੇ ਕਿੰਨੇ ਕੁ ਫੜਾਉਂਦਾ ਹੈ,
ਆਪਣਾ ਪੰਜ ਹਜ਼ਾਰ ਤੈਨੂੰ ਰੜਕਦਾ ਵਾ ਤੇ ਜਿਹੜਾ ਉਹਨੇ ਵਿਚਾਰਾ ਲਿਆ ਕੇ ਕਮਾਈ ਕਰਕੇ ਸਾਨੂੰ ਦਿੰਦਾ, ਉਹ ਨਹੀਂ ਤੈਨੂੰ ਪਤਾ ਲੱਗਦਾ।
ਤੇ ਉਹਨੇ ਤਾਂ ਕਰਨਾ ਹੀ ਆ।
ਉਹਨੇ ਕਰਨਾ ਤੇ ਸਾਡਾ ਨੀ ਕੋਈ ਫਰਜ਼ ਹੈਗਾ ਗਾੜੀਆਂ ਉਹਨੇ ਕਰਨਾ।
ਮੈਂ ਜਾ ਕੇ ਵੈਲਡਿੰਗ ਦਾ ਕਰਨਾ ਆਪਾਂ।
ਆਹੋ, ਵੈਲਡਿੰਗ ਦਾ ਕਰਨ ਲੱਗੇ।
ਮੈਂ
ਬਹੁਤਾ ਬੋਲਿਆ ਨਾ ਕਰ, ਤੇ ਜਿਹੜੀ ਗੱਲ ਤੈਨੂੰ ਮੈਂ ਕਹਿਤੀ ਆ, ਚੰਗਾ ਕਿਸੇ ਨੂੰ ਬਾਹਰ ਪਤਾ ਨਾ ਲੱਗੇ ਵੀ ਭਲਾ ਮਤਲਬ ਆ ਜਿਹੜੇ ਕਰਾਈ ਦਾ ਆਪਣਾ ਹੁਲੀਆ ਹਲੀਆ ਬਦਲਣਾ ਵਾ, ਆ ਫੇਸ਼ੀਅਲ ਫੂਸ਼ੀਅਲ ਜਿਹੇ ਜਿਹੜੇ ਕਰਨੇ, ਭਲਾ ਕਿੰਨਾ ਕੁ ਖਰਚਾ ਆਉਂਦਾ। ਮੇਰਾ ਇਰਾਦਾ ਵਾ ਨਹੀਂ ਮਹਾਂ ਤੇ ਕਿਤੇ ਇੰਨੇ ਪੈਸੇ ਆਪਣੇ ਕੋਲ ਆਏ ਆ ਤੇ ਡੋਰਾ ਨਹੀਂ ਆ।
ਤੇ ਮੈਂ ਡਾਲਾਂ ਹੂੰ
ਨਹੀਂ ਫੇਰ ਕੀ ਆ, ਹੁਣ ਕੀ ਆਂਦੇ ਹੁੰਦੇ ਜਿੰਦੀ ਜਾਣੇ ਤੇ ਜੀ ਕਰਦਾ ਹੀ ਆ ਕਰਨ। ਨਹੀਂ ਆਹ ਜਿਹੜੇ ਬਿਜਲੀ ਬੁਜਲੀ ਜੀ ਕਰਦੇ ਆ ਕੀ ਮੂੰਹ ਤੇ ਆ,
ਬਿਜਲੀ ਨਹੀਂ ਬਲੀਚ ਕਹਿੰਦੇ ਉਹਨੂੰ।
ਹਾਏ ਨੀ ਇੱਕ ਤੇ ਸੜ ਜਾਣਾ, ਬਾਰ ਬਾਰ ਨਾ ਹੀ ਭੁੱਲ ਜਾਂਦਾ। ਮੈਨੂੰ ਤਾਂ ਇੱਥੇ ਨੀ ਨਾ ਆਉਂਦੇ ਤੇ ਉੱਥੇ ਮੈਂ ਪਾਰਲਰ ਤੇ ਜਾ ਕੇ ਕੀ ਕਹੂੰਗੀ ਉਹਨੂੰ ਬੁੱਢਿਆਂ ਨੂੰ, ਕੀ ਪਾਰਲਰ ਵਾਲੀ ਨੂੰ ਵੀ ਮੈਨੂੰ ਕੀ ਕਰਦੇ।
ਮੇਰੀ ਗੱਲ ਕਰਾ ਦਿਓ ਬਿਜਲੀ ਉਹਨੂੰ ਕਹਿਣਾ ਤੇ ਬਿਜਲੀ ਲਾ ਕੇ ਵਾਲ ਤਾਂ ਨੂੰ ਸਿੱਧੇ ਕਰ ਦੇਣੇ, ਠਾਹ ਨੂੰ ਨਹੀਂ ਉਹਨੇ ਕਰਨਾ।
ਵਾਕਈ ਜੇ ਮੈਨੂੰ ਕਹਿੰਦਾ ਬਿਜਲੀ ਲਾ ਦੇ, ਉਹਨੇ ਉਹਨੇ ਆਪ ਨੀ ਲਾਉਣੀ, ਉਹਨੂੰ ਪਾਗਲ ਕਰਨੇ ਖਾਨੇ ਘੱਲ ਦੇਣਾ ਵੀ ਉੱਥੇ ਬਿਜਲੀਆਂ ਲੱਗਦੀਆਂ ਤੇ ਸਿੱਧੀ ਉੱਥੇ ਚਲ ਜਾ।
ਬਿਜਲੀ ਨਾਲ ਵਾਲ ਤ- ਠਾਹ ਨੂੰ ਨਹੀਂ ਸਿੱਧੇ ਹੋਣੇ, ਤਾਂ ਨੂੰ ਹੋਣੇ।
ਆਹੋ ਆਹੋ ਤੇ ਕੋ ਵਾਲ ਪਹਿਲਾਂ ਤੇ ਇਹ ਦੋ ਚਾਰ ਜਿਹੜੇ ਕੰਮ ਜ਼ਰੂਰੀ ਜ਼ਰੂਰੀ ਇਹ ਮੈਂ ਕਰੂੰਗੀ।
ਕਿੱਡੇ ਜ਼ਰੂਰੀ, ਮੇਰਾ ਪੰਜ ਹਜ਼ਾਰ ਨਹੀਂ ਜ਼ਰੂਰੀ, ਜਿੰਦੇ ਜਾਨੇ ਤੇ ਜੀ ਕਰ ਹੀ ਹੁੰਦਾ ਪੰਜ ਹਜ਼ਾਰ ਲੈਣ ਦਾ।
ਚੱਲ ਕੋਈ ਗੱਲ ਨਹੀਂ ਦੇ ਦਾਂਗੇ, ਪਹਿਲਾਂ ਤੇ ਆਹ ਦੋ ਚਾਰ ਕੰਮ ਕਰੂ, ਘਰ ਤਾਂ ਥੋੜਾ ਬਹੁਤਾ ਕੰਮ ਕਰਨ ਵਾਲਾ ਇਹ ਕਰ ਲਾਂਗੇ।
ਜੇ ਹਿਸਾਬ ਨਾਲ ਖਰਚੇ ਸੁਣਾਏ ਮੈਨੂੰ ਨਾ ਦਾ ਘਰ ਦਾ ਕੋ ਬਣੂਗਾ।
ਬਣੂਗਾ ਬਣੂਗਾ ਕੋਈ। ਚੱਲ ਤੂੰ ਨਾ ਵੀਰ ਤੇਰਾ ਆਇਆ ਵਾ, ਉਹਨੂੰ ਮੈਂ ਨਾ ਕਿਹਾ ਵੀ ਤੂੰ ਨਹਾ ਧੋ ਲੈ ਤੇ ਮੈਂ ਰੋਟੀ ਦੇਣੀ ਆ ਉਹਨੂੰ, ਮੈਂ ਰੋਟੀ ਰੋਟੀ ਦੇਵਾਂ ਤੇ ਤੂੰ ਆਹ ਦੋ ਕੁ ਕੱਪੜੇ ਰਹਿ ਗਏ ਆ ਇਹ ਦੂਰੇ ਕਰ ਲੈ। ਤੇ ਹੁਣ ਕੱਪੜੇ ਦੂਰੇ ਕਰਨ ਨੂੰ ਨੀ ਜੀ ਕਰਨ ਡਿਆ।
ਨੌਕਰਾਣੀ ਰੱਖ ਲੈਂਦੇ ਇੱਕ, ਮੇਰਾ ਤਾਂ ਆਪ ਨੀ ਜੀ ਕਰਨ ਡਿਆ।
ਨਹੀਂ ਕੋਈ ਨੀ ਤੂੰ ਕਰ। ਹਾਏ ਰੱਬਾ, ਹਾਏ ਰੱਬਾ, ਇੱਕ ਲੱਕ ਦਾ ਵੀ ਕੰਮ ਕਰਾਉਣਾ ਪਹਿਲੋਂ ਮੈਂ। ਸਿੱਧੀ ਹੋ
ਤੇ ਪਹਿਲਾਂ ਵਾਲ ਹੀ ਕਰਾ ਲੈ ਕੇ ਜਿਹੜੇ ਲੱਕ ਦੇ ਦਰਦਾਂ ਹੋਣੇ।
ਸਿੱਧੀ ਹੋ ਕੇ ਤੁਰਿਆ ਕਰੂੰਗੀ। ਆਹ ਸਿੱਧੀ ਹੋ ਕੇ ਤੁਰ, ਕੱਬ ਕੁੱਬ ਕੱਢ ਕੇ ਤੁਰਦੀ ਆ ਨਾ, ਸਿੱਧੀ ਹੋ ਕੇ ਪਹਿਲੋਂ ਤੁਰੂ, ਪਹਿਲੋਂ ਤਾਂ ਲੱਕ ਦਾ ਕੰਮ ਕਰਾਉਂਗੀ ਮੈਂ।
ਸਰਿਆ ਮਾਂ ਮੇਰੀ ਦਾ ਬੁੱਢੇ ਬਾਰੇ ਨੇ ਫੇਸ਼ੀਅਲ ਕਰਾਉਣਾ ਈ। ਆ ਕੱਪੜੇ ਜੇ ਮੈਨੂੰ ਕਹਿ ਦੇ ਤੂੰ ਰੱਖ ਲੈ ਕੱਪੜੇ ਤੁਰੇ। ਮੈਂ ਕਰਾਉਂਗੀ ਨੇਲ ਐਕਸਟੈਂਸ਼ਨ। ਮੰਮੀ ਨੇ ਕਰਾਉਣੇ ਬੁੱਢੇ ਬਾਰੇ ਵਾਲ ਸਿੱਧੇ ਬਿਜਲੀਆਂ ਲਾ ਕੇ। ਇਹਨੂੰ ਬਿਜਲੀਆਂ ਲਾ ਕੇ ਵਾਲ ਸਿੱਧੇ ਕਰਨ ਦੀ ਨਹੀਂ ਲੋੜ, ਲੱਕ 'ਚ ਸਰੀਆ ਪਾ ਕੇ ਸਿੱਧੇ ਹੋ ਕੇ ਤੁਰਨ ਦੀ ਲੋੜ ਆ। ਬੁੱਢੇ ਬਾਰੇ ਮੇਕਓਵਰ ਕਰਾਉਣਾ। ਮੈਂ ਕਰਾਉਂਗੀ ਨੇਲ ਐਕਸਟੈਂਸ਼ਨ, ਨਾਲੇ ਲਾਉਂਗੀ ਐਕਟਿਵਾ, ਨਾਲੇ ਪੰਜ ਸੱਤ ਹਜ਼ਾਰ ਦੀਆਂ ਖਰੀਦੂੰਗੀ ਚੋਕਲੇਟਾਂ, ਸੂਟ ਵਧੀਆ ਵਧੀਆ ਕਾਲਜ ਵਾਸਤੇ। ਆਹ ਇਹਨਾਂ ਨੇ ਹੁਣ ਆਪਣਾ ਖਰਚਾ ਕਰਾਉਣਾ। ਸੀਰਤ ਕਿੱਥੇ ਭਲਾ ਆਈ ਨਹੀਂ ਸਕੂਲੋਂ? ਤਿੰਨ ਵੱਜ ਗਏ। ਸੀਰਤ, ਸੀਰਤ,
ਹਾਂ।
ਕੀ ਕਰਨਦੀ ਆ?
ਕੁਝ ਨਹੀਂ, ਬੈਠੀ ਹਾਂ।
ਇੱਧਰ ਆ, ਇੱਥੇ ਬਹਿ।
ਹੂੰ।
ਤੈਨੂੰ ਨੀ ਪਤਾ ਕਿ ਮੈਂ ਸਕੂਲੋਂ ਆਈ ਆ ਤੇ ਮੈਂ ਜਾ ਕੇ ਉੱਧਰ ਕੰਮ ਕੁੰਮ ਮਾਸਾ ਕਰਾਦਾ, ਘੰਟਾ ਹੋ ਗਿਆ ਮੈਨੂੰ ਆਈ ਨੂੰ।
ਚੱਲ ਕੋਈ ਨਾ, ਫਿਰ ਕੀ ਆ ਜੇ ਕਰ ਲਿਆ ਕੱਲੀ ਨੇ ਤੇ।
ਹਮ। ਨਹੀਂ, ਵੀਰੇ ਦੀ ਲੋਟਰੀ ਨਿਕਲੀ।
ਹੈਂ, ਸੱਚੀ?
ਆਹੋ, ਲੱਖ ਰੁਪਏ ਦੀ। ਤੇ ਗੱਲ ਨਾ ਕਰੀ ਕਿਸੇ ਨਾਲ।
ਹੈਂ?
ਮੈਂ ਤੇਰੇ ਨਾਲ ਗੱਲ ਕੀਤੀ, ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਬਾਹਰ ਤੇ ਤੂੰ ਕਿਸੇ ਨੂੰ ਦੱਸੀ ਆ, ਬਾਹਰ ਦੇ ਬੰਦੇ ਨੂੰ ਪਤਾ ਲੱਗੀ ਗੱਲ ਤੇ ਵੇਖੀ ਤੇ ਹਨੇਰੀ ਲਿਆਂਦੀ, ਬਾਹਰ ਪਤਾ ਨਹੀਂ ਲੱਗਣਾ ਚਾਹੀਦਾ ਕਿਸੇ ਨੂੰ।
ਹਾਏ, ਮੈਂ ਤਾਂ ਕਾਰ ਲਵਾਂਗੀ, ਵਾਲ ਰਿਬੌਂਡਿੰਗ ਕਰਾਉਂਗੀ ਤੇ ਕਲਰ ਕਰਾਉਂਗੀ ਫਿਰ ਮੈਂ, ਹਾਂ, ਤੇ ਐਕਟਿਵਾ ਲਵਾਂਗੀ। ਜਿਹੜੇ ਸ਼ੌਂਕ ਮੇਰੇ ਅਧੂਰੇ ਉਹ ਮੈਂ ਪੂਰੇ ਕਰੂੰਗੀ।
ਤੂੰ ਵੱਡੀ ਦੂਰੇ ਦੂਰੇ ਬਈਏ ਆਣੀ ਜੀ, ਸਿੱਧੀਆਂ ਗੱਲਾਂ ਕਰਿਆ ਕਰ ਪੰਜਾਬੀ ਚ।
ਤਾਂ ਕੋਈ ਨਾ, ਮੈਂ ਵਾਲ ਕਲਰ ਕਰਾਉਣੇ, ਰਿਬੌਂਡਿੰਗ ਕਰਾਉਣੀ, ਜਿਹੜੇ ਮੇਰੇ ਸ਼ੌਂਕ ਆ।
ਹੂੰ, ਕੰਮ ਕਰਨ ਦਾ ਪਤਾ ਨਹੀਂ ਆ। ਹਲੇ ਤੂੰ ਕੱਪੜੇ ਦੂਰੇ ਕਰ ਤੇ ਮੈਂ ਮੀਸ਼ੋ ਤੋਂ ਚੀਜ਼ਾਂ ਵੇਖ ਕੇ ਆਉਂਦੀ, ਬਾਅਦ ਚ ਮੰਗਾਵਾਂਗੇ। ਚੰਗਾ।
ਦੀਦੀ, ਮੈਂ ਫੁੱਟਬਾਲ ਕਿੱਥੇ ਮੈਂ ਖੇਡਣਾ ਆ।
ਫੁੱਟਬਾਲ ਵੀ ਕੋਈ ਚੀਜ਼ ਆ? ਤੂੰ ਉਹ ਨਾ ਮੇਰੀ ਗੱਲ ਸੁਣ, ਕਿ ਨੰਦੇ ਤੈਨੂੰ ਵਧੀਆ ਵਧੀਆ ਫੁੱਟਬਾਲ ਵਰਗੇ ਵਧੀਆ ਵਧੀਆ ਚੀਜ਼ਾਂ ਲਾ ਕੇ ਦੇਵਾਂਗੇ ਨਵੇਂ ਨਵੇਂ ਬ੍ਰਾਂਡ ਦੀਆਂ। ਇਹਦੀ ਨਿੱਕੀ ਮੋਟੀ ਗੱਲ ਆ।
ਕਿ ਕਿਉਂ, ਕਿੱਥੇ ਉਹਨੇ ਪੈਸੇ ਆਏ ਆ?
ਉਹ ਨਾ ਕਮੇਟੀ ਨਿਕਲੀ ਆ ਵੀਰੇ ਦੀ ਲੱਖ ਵਾਲੀ, ਤੇ ਕਿਸੇ ਨੂੰ ਦੱਸੀ ਨਾ, ਮੈਂ ਤੇਰੇ ਨਾਲ ਗੱਲ ਕਰਨ ਲੱਗੀ ਹਾਂ।
ਹੈਂ? ਹਾਂ।
ਚੰਗਾ? ਤੇ ਉਦੋਂ ਜਦੋਂ ਵੀਰੇ ਨੂੰ ਹੁਣ ਕਮੇਟੀ ਨਿਕਲੀ ਆ ਨਾ ਲੱਖ ਵਾਲੀ, ਤੈਨੂੰ ਉਦੋਂ ਲੈ ਕੇ ਦਵਾਂਗੇ।
ਹਾਂ।
ਹੂੰ।
ਫਿਰ ਤੇ ਮੈਂ ਸਾਈਕਲ ਸੁਕਲ ਲਊਂਗਾ ਗੇਟ ਵਾਲਾ।
ਤੂੰ ਸਾਈਕਲ ਨੂੰ ਛੱਡ, ਮੈਂ ਤਾਂ ਪੰਜ ਪੰਜ ਹਜ਼ਾਰ ਵਾਲੇ ਸੂਟ ਲੈਣੇ ਆ।
ਮੈਂ ਤਾਂ ਸਭ ਬਾਅਦ ਚ ਨਾ ਮੈਂ ਪੈ- ਪੰਜ ਪੰਜ ਹਜ਼ਾਰ ਰੁਪਏ ਖਰਚਾ ਕਰੂੰਗਾ।
ਹਾਂ, ਤੇ ਕਿਸੇ ਨੂੰ ਦੱਸੀ ਨਾ।
ਠੀਕ ਹੈ।
ਹੂੰ, ਹਾਂ, ਮੈਂ ਤੇਰੇ ਨਾਲ ਸਿਰਫ ਗੱਲ ਕੀਤੀ, ਮੈਂ ਕਿਹਾ ਅੰਸ਼ ਨਾਲ ਗੱਲ ਕਰੂੰਗੀ।
ਅੱਛਾ ਦੀਦੀ, ਚੱਲ ਮੈਂ ਉੱਦਾਂ ਹੀ ਯਾਰਾਂ ਦੋਸਤ ਨਾਲ ਖੇਡ ਖੇਡਣ ਚੱਲ ਜਾਂਦਾ ਆ।
ਜਾ ਖੇਡਿਆ।